ਗੁਰੂ ਘਰ ਦੇ ਨਾਲ ਲੱਗਦੀ ਜੋ ਜ਼ਮੀਨ ਹੈ, ਉਹਦੀ ਵੀ ਖਰੀਦ ਕੀਤੀ ਜਾ ਰਹੀ ਹੈ। ਪਿਛਲੇ ਹਫਤੇ ਇੱਕ ਕਿੱਲਾ ਜ਼ਮੀਨ ਦਾ, ਇੱਕ ਏਕੜ ਜ਼ਮੀਨ ਦੀ ਰਜਿਸਟਰੀ ਕਰਾਈ ਹੈ। ਸੋ ਆਪ ਜੀ ਸੰਗਤ ਦੇ ਸਹਿਯੋਗ ਦੇ ਨਾਲ ਗੁਰੂ ਕੇ ਪਾਵਨ ਸਥਾਨਾਂ ਦੀਆਂ ਕਾਰ ਸੇਵਾਵਾਂ ਚੱਲ ਰਹੀਆਂ ਨੇ। ਆਓ ਥੋੜੇ ਤੋਂ ਥੋੜਾ, ਬਹੁਤੇ ਤੋਂ ਬਹੁਤਾ ਰਸੀਦ ਕਾਊਂਟਰ ਤੇ ਬਾਬਾ ਸੁਖਦੇਵ ਸਿੰਘ ਜੀ ਦਰਬਾਰ ਸਾਹਿਬ ਦੇ ਵਿੱਚ ਬੈਠੇ ਨੇ, ਉਹਨਾਂ ਦੇ ਕੋਲ ਮਾਇਆ ਦੀ ਰਸੀਦ ਦੇ ਕਰਕੇ ਆਓ ਸਾਰੀਆਂ ਸੰਗਤਾਂ ਆਪਣੀ ਮਾਇਆ ਨੂੰ ਸਫਲੀ ਕਰੀਏ। ਦਸਾਂ ਨੋਹਾਂ ਦੀ ਕਿਰਤ ਕਮਾਈ ਨੂੰ ਸਫਲਾ ਕਰਨ ਦੇ ਵਾਸਤੇ ਆਓ ਸਾਰੀਆਂ ਸੰਗਤਾਂ ਹੰਭਲਾ ਮਾਰੀਏ, ਪਾਤਸ਼ਾਹ ਦੇ ਸਥਾਨਾਂ ਵਾਸਤੇ ਕਾਰ ਸੇਵਾ ਪਾ ਕੇ ਜਾਈਏ ਜੀ। ਆਓ ਹੁਣ ਸਤਿਗੁਰਾਂ ਦੀ ਪਵਿੱਤਰ ਬਾਣੀ ਗੁਰ ਇਤਿਹਾਸ ਦੇ ਨਾਲ ਜੁੜਨਾ ਕਰੀਏ। ਦੋ ਵਜੇ ਤੱਕ ਸਾਰੀ ਸੰਗਤ ਨੂੰ ਬੇਨਤੀ ਹੈ, ਬੈਠ ਕਰਕੇ ਸਤਿਗੁਰਾਂ ਦੀ ਬਾਣੀ ਕੀਰਤਨ ਵਿਚਾਰਾ ਸਰਵਣ ਕਰੀਏ।